ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਅੱਜ ਲੈਸ ਲਗਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਰੁਮਾਲਾ ਸਾਹਿਬ ਤੇ ਜੀ। ਪਹਿਲਾਂ ਆਪਾਂ ਇਸ ਤੇ ਕਢਾਈ ਕੀਤੀ ਹੈਗੀ ਤੇ ਇਹ ਲੈਸ ਦੇ ਆਪਾਂ ਤੁਹਾਨੂੰ ਅੱਜ ਕੋਨੇ ਮੋੜਨੇ ਦੱਸਾਂਗੇ ਜੀ, ਵੀ ਕੋਨੇ ਕਿਵੇਂ ਮੋੜੀਏ। ਭਾਵੇਂ ਤੁਸੀਂ ਕਿਸੇ ਵੀ ਦੁਪੱਟੇ ਤੇ ਲਗਾ ਰਹੇ ਹੋ, ਭਾਵੇਂ ਕੁੜਤੀ ਤੇ, ਕੋਨੇ ਮੋੜਨ ਦਾ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਇਹ 'ਤੇ ਆਪਾਂ ਏਕ ਓੰਕਾਰ ਸਤਿਨਾਮ ਵਾਹਿਗੁਰੂ ਜਿਹੜਾ ਸਾਰੇ ਰੁਮਾਲਾ ਸਾਹਿਬ ਦੇ ਵਿੱਚ ਵਰਕ ਕੀਤਾ ਗਾ। ਇਹ ਕਈ ਰੰਗਾਂ ਦੇ ਵਿੱਚ ਬਣਾਤਾ ਜੀ ਆਪਾਂ ਨੇ, ਵੀ ਕਲਰਫੁੱਲ ਜਿਹਾ ਲੱਗਣ ਲੱਗ ਜੇ। ਅਤੇ ਆਪਾਂ ਗਰਮੀਆਂ ਦੇ ਵਿੱਚ ਜੀ ਪਿਓਰ ਕਾਟਨ 'ਤੇ ਅਤੇ ਸਰਦੀਆਂ 'ਚ ਪਿਓਰ ਪਸ਼ਮੀਨੇ 'ਤੇ ਵਰਕ ਕਰਾਉਂਦੇ ਸੀ। ਅਤੇ ਹੁਣ ਮਸ਼ੀਨ ਮੈਂ ਆਪ ਲੈ ਕੇ ਆਈ ਹਾਂ ਜੀ, ਆਪਾਂ ਉਸੇ ਮਸ਼ੀਨ ਨਾਲ ਇਹ 'ਤੇ ਵਰਕ ਕੀਤਾ ਗਾ। ਇਹ ਸਾਰਿਆਂ 'ਚੋਂ ਪਹਿਲਾਂ ਆਪਾਂ ਪੁੱਠਾ ਪਾਸਾ ਲੈ ਲਿਆ ਜੀ। ਪੁੱਠੇ ਪਾਸੇ 'ਤੇ ਆਪਾਂ ਲੈਸ ਅੰਦਰ ਨੂੰ ਕਟਾਮ ਕਰਕੇ ਰੱਖਣੀ ਹੈ। ਇਹ ਜਿਹੜਾ ਅੱਗੇ ਇਹਦਾ ਫੋਲਡ ਕੀਤਾ ਹੋਇਆ ਕੋਨਾ ਜਿਹਾ ਸੀ, ਇਹਨੂੰ ਆਪਾਂ ਕੱਟ ਦਾਂਗੇ ਤਾਂ ਕਿ ਥੋੜ੍ਹਾ ਜਿਹਾ ਵੀ ਸਾਫ਼ ਜਿਹੀ ਲੱਗਣ ਲੱਗੇ। ਬਾਕੀ ਕਈ ਰੁਮਾਲਾ ਸਾਹਿਬ 'ਤੇ ਜੀ ਕੱਟ ਵਰਕ ਵੀ ਕਰਦੇ ਆਂਗੇ, ਜ਼ਿਆਦਾਤਰ ਤਾਂ ਕੱਟ ਵਰਕ ਕਰਦੇ ਹਾਂ ਅਤੇ ਵਿੱਚ ਲੈਸ ਵੀ ਲਗਾ ਦਿੰਦੇ ਹਾਂ ਜੀ। ਰੁਮਾਲਾ ਸਾਹਿਬ ਜਿਹੜੇ ਹੁੰਦੇ ਨੇ, ਉਹ ਹੁੰਦੇ ਚਿੱਟੇ ਹੀ ਰੰਗ ਦੇ ਨੇ, ਕਲਰਫੁੱਲ ਨਹੀਂ ਬਣਾਏ ਕਦੇ। ਕਲਰਫੁੱਲ ਦਾ ਵੀ ਸੋਚ ਰਹੇ ਹਾਂ ਜੀ ਵੀ ਕਦੇ ਰੰਗਦਾਰ ਵੀ ਜਿਵੇਂ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਪਿਓਰ ਪਸ਼ਮੀਨੇ 'ਤੇ ਲਿਆ ਕੇ ਵਰਕ ਕਰੀਏ, ਵੀ ਦੇਖਾਂਗੇ ਇੱਕ ਪਹਿਲਾਂ ਬਣਾ ਕੇ ਹੈ ਨਾ ਵੀ ਕਿਵੇਂ ਲੱਗਦਾ ਗਾ। ਬਾਕੀ ਬਾਬਾ ਜੀ ਹਮੇਸ਼ਾ ਚਿੱਟਾ ਹੀ ਕਹਿ ਦਿੰਦੇ ਨੇ ਵੀ ਚਿੱਟਾ ਹੀ ਹੋਵੇ, ਵੀ ਸੋਹਣਾ ਲੱਗਦਾ ਗਾ। ਜਿਹੜੇ ਰੈਡੀਮੇਡ ਰੁਮਾਲਾ ਸਾਹਿਬ ਲੈ ਕੇ ਆਉਂਦੇ ਸੀ ਜੀ, ਉਹ ਛੋਟੇ ਰਹਿ ਜਾਂਦੇ ਸੀ। ਇਸ ਲਈ ਵੀ ਵਰਕ ਕਰਾ ਕੇ ਆਪ ਹੀ ਤਿਆਰ ਕਰਵਾਉਂਦੇ ਨੇ ਗੁਰਦੁਆਰਾ ਸਾਹਿਬ ਦੇ ਰੁਮਾਲੇ। ਇਹ ਜਿਹੜੇ ਕਟਾਮ ਨੇ ਦੇਖੋ ਜੀ, ਐਵੇਂ ਬਾਹਰ ਹੀ ਆ ਜਾਣਗੇ। ਬਾਕੀ ਇਹ ਵੀ ਹੈ ਜੀ, ਜਦੋਂ ਆਪਾਂ ਆਪ ਤਿਆਰ ਕਰਵਾਉਂਦੇ ਹਾਂ ਹੈ ਨਾ, ਅਸੀਂ ਵਰਕ ਕਰਨ ਤੋਂ ਬਾਅਦ ਸਾਰਾ ਜਦੋਂ ਤਿਆਰ ਹੋ ਜਾਂਦਾ, ਇਸ ਤੋਂ ਬਾਅਦ ਧੋ ਕੇ ਫੇਰ ਗੁਰਦੁਆਰਾ ਸਾਹਿਬ ਵੀ ਦੇ ਕੇ ਆਉਂਦੇ ਹਾਂ ਬਾਬਾ ਜੀ ਨੂੰ। ਇਹ ਹੁੰਦਾ ਗਾ ਵੀ ਜਿਵੇਂ ਦੁਕਾਨਾਂ ਦੇ ਵਿੱਚ ਕਈ ਵਾਰੀ ਕੋਈ ਝੂਠੇ ਸੁੱਚੇ ਹੈ ਨਾ ਸੌ ਤਰ੍ਹਾਂ ਦੇ ਹੱਥ ਲੱਗਦੇ ਨੇ, ਇਸ ਚੀਜ਼ ਦਾ ਵੀ ਬਾਬਾ ਜੀ ਨੂੰ ਵਹਿਮ ਰਹਿੰਦਾ ਗਾ ਵੀ ਘੱਟੋ ਘੱਟ ਇਹ ਸੁੱਚਮ ਨਾਲ ਤਾਂ ਬਣਿਆ ਹੁੰਦਾ। ਪਹਿਲਾਂ ਅਸੀਂ ਜੀ ਬਾਹਰੋਂ ਤਿਆਰ ਕਰਵਾ ਕੇ ਦਿੰਦੇ ਸੀ ਅਤੇ ਫਿਰ ਹੁਣ ਜਿਵੇਂ ਸਭਾ ਚੱਲ ਰਹੀ ਹੈ, ਇੱਥੇ ਲੜੀ ਚੱਲੂ ਗੁਰਦੁਆਰਾ ਸਾਹਿਬ ਆਪਣੇ, ਅਤੇ ਉਦੋਂ ਰੁਮਾਲਾ ਸਾਹਿਬ ਆਪਾਂ ਨੂੰ ਕਾਫੀ ਜਿਵੇਂ 15-20 ਰੁਮਾਲੇ 'ਚ ਇੱਕ ਮਹੀਨੇ ਦੇ ਵਿੱਚ ਚਾਹੀਦੇ ਹੁੰਦੇ ਨੇ। ਉਦੋਂ ਕੋਈ ਵੀ ਤਿਆਰ ਨਹੀਂ ਕਰਕੇ ਦਿੰਦਾ ਸੀ ਟਾਈਮ 'ਤੇ। ਇਸ ਲਈ ਜੀ ਆਪਾਂ ਕਢਾਈ ਵਾਲੀ ਮਸ਼ੀਨ ਆਪਣੇ ਵੀ ਲੈ ਆਏ ਹਾਂ ਵੀ ਚਲੋ ਜੇ ਹੋਰ ਨਹੀਂ ਗੁਰਦੁਆਰਾ ਸਾਹਿਬ ਦੇ ਆਪਾਂ ਨੂੰ ਹੈ ਨਾ, ਜਦੋਂ ਬਾਬਾ ਜੀ ਤਿਆਰ ਕਰਵਾਉਂਦੇ ਨੇ, ਜਦੋਂ ਨਹੀਂ ਬਣਦਾ ਫਿਰ ਉਹ ਆਪਦੇ ਸਿਰ ਵੀ ਬੋਝ ਹੁੰਦਾ ਜੀ। ਹੁਣ ਜੇ ਜ਼ਿਆਦਾ ਦੀ ਵੀ ਲੋੜ ਪੈ ਗਈ, ਆਪਾਂ ਰਾਤ ਬਰਾਤ ਨੂੰ ਵੀ ਕਰਕੇ ਬਣਾ ਸਕਦੇ ਆਂਗੇ। ਜਦੋਂ ਦੂਸਰੇ ਆਪਾਂ ਕਿਸੇ ਤੋਂ ਕੰਮ ਕਰਵਾਉਂਦੇ ਹਾਂ ਨਾ, ਉਹਨਾਂ ਦਾ ਉਸ ਬੰਦੇ ਦਾ ਅਗਲੇ ਦਾ ਆਪਦਾ ਵੀ ਸਰਕਲ ਹੁੰਦਾ ਗਾ, ਨਹੀਂ ਬਣਦੇ ਫਿਰ ਬਹੁਤ ਦਿੱਕਤ ਆਉਂਦੀ ਸੀ ਜੀ। ਇੱਕ ਸਰਦੀਆਂ 'ਚ ਵੀ ਸੁੱਕਦੇ ਨਹੀਂ, ਜਦੋਂ ਕਈ ਵਾਰੀ ਧੁੰਦਾਂ ਪੈ ਰਹੀਆਂ ਹੁੰਦੀਆਂ ਨੇ, ਸੁੱਕਦੇ ਨਹੀਂ ਹੈਗੇ, ਪਸ਼ਮੀਨੇ ਦੇ ਹੋਣ ਕਰਕੇ ਭਾਰੀ ਹੁੰਦੇ ਨੇ ਜੀ।
ਇਸ ਲਈ ਆਪਾਂ ਵੀ ਪਹਿਲਾਂ ਹੀ ਇਕੱਠੇ ਕਰਕੇ ਬਣਾ ਬਣਾ ਕੇ ਰੱਖ ਦਾਂਗੇ। ਜਿਵੇਂ ਇਹ ਖੂੰਜੇ ਨੇ ਜੀ, ਆਪਾਂ ਅੰਦਰ ਫੋਲਡ ਕਰਨੇ ਤੁਹਾਨੂੰ ਦੱਸਾਂਗੇ। ਇਹ ਆਪਾਂ ਪਹਿਲਾਂ ਪੁੱਠੇ ਪਾਸੇ ਤੇ ਰੱਖ ਕੇ ਸਿਲਾਈ ਲਾਈ ਹੈਗੀ। ਕੋਨੇ ਤੋਂ ਮੈਂ ਥੋੜ੍ਹਾ ਜਿਹਾ ਹਟਾ ਕੇ ਐਵੇਂ ਫੋਲਡ ਕਰ ਲਿਆ। ਅਗਲੇ ਖੂੰਜੇ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕੋਨੇ ਕਿਵੇਂ ਮੋੜਨੇ ਨੇ। ਇਹ ਦੇਖੋ ਜੀ, ਆਪਾਂ ਇਹ ਸਾਰੀ ਜਿਹੜੀ ਲੈਸ ਹੈ ਲਗਾ ਲਾਂਗੇ। ਇਹ ਕੋਨਾ ਆ ਗਿਆ ਜੀ। ਕੋਨੇ ਤੋਂ ਅੱਧਾ ਕੁ ਇੰਚ ਪਿੱਛੇ ਹਟ ਕੇ ਆਪਾਂ ਇੱਥੇ ਤੱਕ ਸਿਲਾਈ ਲਾ ਲਾਂਗੇ ਪਹਿਲਾਂ। ਇਹ ਸਿਲਾਈ ਨੂੰ ਆਪਾਂ ਜਿਵੇਂ ਪਿੱਛੋਂ ਸਿੱਧੀ ਲਾਉਂਦੇ ਆ ਰਹੇ ਸੀ, ਉਸੇ ਤਰੀਕੇ ਨਾਲ ਲਾ ਲਾਂਗੇ ਅਤੇ ਸੂਈ ਵਿੱਚ ਰੱਖ ਲੈਣੀ ਹੈ ਜੀ। ਸੂਈ ਵਿੱਚ ਰੱਖ ਕੇ ਆਪਾਂ ਇੱਥੋਂ ਇਹ ਕੋਨਾ ਇੱਧਰ ਨੂੰ ਦੂਸਰੇ ਪਾਸੇ ਘੁਮਾ ਲੈਣੀ ਹੈ ਲੈਸ। ਇਹਦੇ ਵਿੱਚ ਕੋਈ ਵੀ ਆਪਾਂ ਨੂੰ ਢਿੱਲਾ ਛੱਡਣ ਦੀ ਜਾਂ ਵੀ ਵਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਜੀ, ਕਿਉਂਕਿ ਇਹ ਬਾਹਰਲੀ ਸਾਈਡ ਆਉਣਾ ਗਾ। ਜਦੋਂ ਅੰਦਰਲੀ ਸਾਈਡ ਇਹਨੇ ਫੋਲਡ ਹੋਣਾ, ਉਹ ਅੰਦਰ ਐਟੋਮੈਟਿਕ ਕੱਪੜਾ ਆਪਣਾ ਵੱਧ ਜੂਗਾ। ਉਹਦੇ ਵਿੱਚ ਆਪਾਂ ਨੂੰ ਅੰਦਰ ਕਟਾਂ ਵੀ ਵਲ ਦੱਬ ਕੇ ਉਹਦਾ ਕੋਨਾ ਬਣ ਜੂਗਾ, ਉਹ ਵੀ ਤੁਹਾਨੂੰ ਦੱਸਾਂਗੇ। ਇਸ ਤਰੀਕੇ ਨਾਲ ਜੀ ਆਪਾਂ ਸਾਰੀ ਲੈਸ ਲਾ ਦਾਂਗੇ। ਦੇਖੋ, ਇੱਥੇ ਵੀ ਮੈਂ ਅੱਧਾ ਕੁ ਇੰਚ ਕੱਪੜਾ ਛੱਡ ਕੇ ਅਤੇ ਇਸ ਤਰੀਕੇ ਨਾਲ ਨੀਚੇ ਦੱਬਤਾ। ਜੇਕਰ ਤੁਸੀਂ ਦੁਪੱਟੇ 'ਤੇ ਜਾਂ ਕਿਸੇ ਵੀ ਚੌਰਸ ਕੱਪੜੇ 'ਤੇ ਲੈਸ ਲਗਾ ਰਹੇ ਹੋ ਤਾਂ ਇਸ ਤਰੀਕੇ ਨਾਲ ਲਗਾਇਆ ਕਰੋ, ਬਿਲਕੁਲ ਸੌਖਾ ਤਰੀਕਾ ਜੀ। ਨਾਲੇ ਜਿਹੜੇ ਇਹਦੇ ਕੋਨੇ ਨੇ ਬਹੁਤ ਸੋਹਣੇ ਬਣਦੇ ਨੇ। ਬਰੀਕ ਲੈਸ ਲਗਾਉਣ ਦਾ ਜਾਂ ਗੁੰਮ ਲੈਸ ਲਗਾਉਣ ਦਾ ਹੋਰ ਤਰੀਕਾ ਜੀ, ਇਹ ਆਪਾਂ ਬਾਹਰੇ ਉੱਪਰ ਰੱਖ ਕੇ ਪੱਟੀ ਦੀ ਤਰ੍ਹਾਂ ਲਾ ਰਹੇ ਹਾਂਗੇ। ਇਹ ਇਸ ਤਰੀਕੇ ਨਾਲ ਤੁਸੀਂ ਲਾ ਸਕਦੇ ਹੋ। ਨਾ ਤਾਂ ਤੁਸੀਂ ਲੈਸ ਨੂੰ ਜ਼ਿਆਦਾ ਖਿੱਚਣਾ ਗਾ ਅਤੇ ਨਾ ਹੀ ਨੀਚੇ ਵਾਲੇ ਜਿਹੜਾ ਆਪਾਂ ਜਿਹੜੇ ਕੱਪੜੇ 'ਤੇ ਲੈਸ ਲਾ ਰਹੇ ਹਾਂ ਉਸ ਨੂੰ ਜ਼ਿਆਦਾ ਖਿੱਚਣਾ ਗਾ। ਨੋਰਮਲ ਹੱਥ ਨਾਲ ਆਪਾਂ ਸਿੱਧਾ ਕਰਕੇ ਬਸ ਸਾਰੀ ਸਿਲਾਈ ਲਾ ਲੈਣੀ ਹੈ। ਇਹ ਦੇਖ ਸਕਦੇ ਹੋ ਜੀ, ਹੁਣ ਆਪਾਂ ਨੇ ਇਸ ਤਰੀਕੇ ਨਾਲ ਲਾਇਆ ਸੀ ਨਾ, ਹੁਣ ਇਹਨੂੰ ਆਪਾਂ ਜਦੋਂ ਐਂ ਪਲਟ ਲਾਂਗੇ ਦੂਸਰੇ ਪਾਸੇ, ਇਹ ਇਹਦਾ ਪੁੱਠਾ ਪਾਸਾ ਹੋ ਗਿਆ। ਇੱਥੋਂ ਆਪਾਂ ਸਿਲਾਈ ਵੀ ਲੈ ਆਵਾਂਗੇ, ਇਹਨੂੰ ਖਤਮ ਕਰ ਦਾਂਗੇ। ਜਦੋਂ ਆਪਾਂ ਖਤਮ ਕਰਨਾ, ਹਮੇਸ਼ਾ ਵੀ ਲੈਸ ਨੂੰ ਪਲਟ ਕੇ ਖਤਮ ਕਰਨਾ ਜੀ, ਵੀ ਇਹ ਨਾ ਹੋਵੇ ਉਹਨੂੰ ਵੀ ਜਿਵੇਂ ਪਹਿਲਾਂ ਰੱਖ ਕੇ ਲਾਇਆ ਸੀ ਉਵੇਂ ਖਤਮ ਕਰਤਾ, ਫਿਰ ਆਪਾਂ ਨੂੰ ਜਿਹੜਾ ਉੱਪਰ ਇਹਨੂੰ ਫੋਲਡ ਕਰਾਂਗੇ ਉਦੋਂ ਦਿੱਕਤ ਆਊਗੀ। ਹੁਣ ਇੱਥੋਂ ਨਾ ਤੁਸੀਂ ਇਹਨੂੰ ਕੋਨਾ ਬਣਾ ਲਿਓ ਇਹਦਾ, ਜਿਵੇਂ ਆਪਾਂ ਵੀ ਅੰਦਰ ਦੱਬ ਦਿਓ ਜਿਹੜੀ ਇਹ ਲੈਸ ਸੀ। ਇਹ ਦੇਖੋ ਜੀ, ਹੁਣ ਆਪਾਂ ਦੂਸਰੇ ਪਾਸੇ ਸਿਲਾਈ ਲਾ ਰਹੇ ਹਾਂਗੇ। ਹੁਣ ਇਹ ਸਿੱਧਾ ਪਾਸੇ 'ਤੇ ਜੀ ਆਪਾਂ ਫੋਲਡ ਕਰਤੀ, ਸਿੱਧੇ ਪਾਸੇ 'ਤੇ ਆਪਾਂ ਇਹਨੂੰ ਦੱਬ ਕੇ ਸਿਲਾਈ ਲਾ ਦਾਂਗੇ। ਇਹਦੇ ਹੁਣ ਆਪਾਂ ਜਦੋਂ ਕੋਨੇ 'ਚ ਜਾਵਾਂਗੇ ਉਦੋਂ ਤੁਹਾਨੂੰ ਕੋਨਾ ਫੋਲਡ ਕਰਨਾ ਦੱਸਾਂਗੇ ਜੀ ਵੀ ਕਿਵੇਂ ਫੋਲਡ ਕਰੀਏ। ਇਹ ਦੇਖ ਸਕਦੇ ਹੋ ਜੀ, ਇਹ ਸਿੱਧਾ ਪਾਸਾ ਗਾ। ਇਹ 'ਤੇ ਜਿਹੜਾ ਆਪਾਂ ਵਰਕ ਕੀਤਾ ਹੋਇਆ ਸੀ, ਪਹਿਲਾਂ ਲੈਸ ਰੱਖੀ ਪੁੱਠੇ ਪਾਸੇ ਸੀ, ਜਦੋਂ ਪਲਟ ਕੇ ਸਿੱਧੇ ਪਾਸੇ 'ਤੇ ਆ ਗਈ।
ਜੇ ਇਸ ਤਰ੍ਹਾਂ ਪਲਟ ਕੇ ਲੈਸ ਲਾਉਣੀ ਹੈ ਜੀ, ਤਾਂ ਹਮੇਸ਼ਾ ਪੁੱਠੇ ਪਾਸੇ ਰੱਖ ਕੇ ਸਿਲਾਈ ਲੱਗਦੀ ਹੈ ਅਤੇ ਜਦੋਂ ਆਪਾਂ ਉਹਨੂੰ ਪਲਟਦੇ ਹਾਂ, ਆਪਣੇ ਆਪ ਸਿੱਧੇ ਪਾਸੇ ਹੋ ਜਾਂਦੀ ਹੈ। ਫਿਰ ਇਹਦੇ ਨਾਲ ਜਿਹੜੀ ਜਿਵੇਂ ਆਪਾਂ ਗੁੰਮ ਦੀ ਤਰ੍ਹਾਂ ਇੱਕ ਸਿਲਾਈ ਗੁੰਮ ਹੋ ਜਾਂਦੀ ਹੈਗੀ ਇਹਦੀ, ਜਿਹੜਾ ਵੀ ਕੋਈ ਧਾਗੇ ਵਗੈਰਾ ਜਾਂ ਕੰਨੀ ਅੰਦਰ ਨੂੰ ਲੁਕ ਜਾਂਦੀ ਹੈ ਉਹ। ਇਹ ਦੇਖੋ ਜੀ, ਇਹ ਕੋਨਾ ਗਾ। ਹੁਣ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਇਹਨੂੰ ਹੱਥ ਨਾਲ ਪ੍ਰੈਸ ਕਰੋਗੇ ਅਤੇ ਪ੍ਰੈਸ ਕਰਕੇ ਇਹਨੂੰ ਜਦੋਂ ਆਪਾਂ ਪਲਟਾਂਗੇ, ਇਹਦਾ ਕੋਨਾ ਆਪਣੇ ਆਪ ਫੋਲਡ ਹੋ ਜਾਊਗਾ ਜੀ, ਜਦੋਂ ਆਪਾਂ ਦੂਸਰੇ ਸਾਈਡ ਨੂੰ ਪਲਟਾਂਗੇ। ਇਹ ਕੋਨੇ 'ਤੇ ਹੁਣ ਆਪਾਂ ਸਿਲਾਈ ਲਾ ਦਿੰਦੇ ਹਾਂ ਜੀ, ਡਬਲ ਸਿਲਾਈ ਲਾ ਦਾਂਗੇ ਇੱਥੇ। ਇੱਕ ਵਾਰੀ ਆਪਾਂ ਇੱਧਰ ਮਸ਼ੀਨ ਲੈ ਗਏ ਅਤੇ ਹੁਣ ਪੁੱਠੀ ਮੋੜ ਕੇ ਇੱਥੋਂ ਹੀ ਦੁਬਾਰਾ ਆ ਗਏ। ਇਸ ਤਰੀਕੇ ਨਾਲ ਤੁਸੀਂ ਇਹਦੇ ਕੋਨੇ ਮੋੜਨੇ ਨੇ। ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ ਜੀ। ਹੁਣ ਅੱਗੇ ਤੋਂ ਆਪਾਂ ਕਟਿੰਗ ਦੀਆਂ ਵੀਡੀਓ ਕੰਟੀਨਿਊ ਕਰਨੀਆਂ ਨੇ ਜੀ। ਪਹਿਲਾਂ ਥੋੜ੍ਹੇ ਜਿਹੇ ਕੰਮਕਾਰ ਹੀ ਐਸੇ ਉਲਝੇ ਹੋਏ ਸੀਗੇ, ਵੀਡੀਓ ਨਹੀਂ ਪਾਈ ਜਾਂਦੀ ਸੀ ਮੈਥੋਂ। ਹੁਣ ਮੈਂ ਕੋਸ਼ਿਸ਼ ਤਾਂ ਜ਼ਰੂਰ ਕਰਿਆ ਕਰੂੰ ਜੀ ਵੀ ਡੇਲੀ ਵੀਡੀਓ ਅਪਲੋਡ ਕਰਾਂ। ਬਾਕੀ ਘਰ ਦੇ ਕੰਮਕਾਰ ਐਸੀ ਹੋ ਜਾਂਦੇ ਨੇ ਜੀ, ਕਦੇ ਜੇ ਇੱਕ ਦਿਨ ਵੀਡੀਓ, ਬਾਕੀ ਇਹ ਵੀ ਹੈ ਜੇ ਰੂਟੀਨ ਬਣਿਆ ਰਹੇ ਤਾਂ ਬਣੀ ਰਹਿੰਦਾ ਜੀ। ਜੇਕਰ ਆਪਾਂ ਇੱਕ ਦਿਨ ਐ ਛੱਡਤਾ ਵੀ ਚਲੋ ਕੱਲ੍ਹ ਨੂੰ ਵੀਡੀਓ ਅਪਲੋਡ ਕਰਾਂਗੇ, ਤਾਂ ਇਹ ਨਹੀਂ ਪਤਾ ਉਹ ਕਿੰਨੇ ਕੁ ਦਿਨ ਐਵੇਂ ਲੰਘ ਜੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਪੁੱਠਾ ਪਾਸਾ ਅਤੇ ਇਹ ਸਿੱਧਾ ਪਾਸਾ। ਇਸ ਤਰੀਕੇ ਨਾਲ ਆਪਾਂ ਲੈਸ ਲਾਈ ਹੈ। ਬਾਕੀ ਤੁਸੀਂ ਦੱਸਿਓ ਜੀ ਕਿਵੇਂ ਲੱਗੀ ਲੈਸ ਲੱਗੀ ਹੋਈ ਤੁਹਾਨੂੰ। ਜਿਵੇਂ ਉਲਝਣ ਗੋਟਾ ਹੁੰਦਾ ਜਾਂ ਕੋਈ ਕਟਾਵਾਂ ਵਾਲਾ ਲੈਸ ਹੁੰਦੀ ਹੈ, ਉਹ ਵੀ ਇਸੇ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ। ਇਹ ਕੋਨੇ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸੋਹਣੇ ਜਿਹੜੇ ਇਹਦੇ ਕੋਨੇ ਨੇ ਉਹ ਫੋਲਡ ਹੁੰਦੇ ਨੇ ਜੇ ਤੁਸੀਂ ਇਸ ਤਰੀਕੇ ਨਾਲ ਲੈਸ ਲਾਉਂਗੇ। ਤੁਸੀਂ ਇਹ ਤਰੀਕਾ ਜ਼ਰੂਰ ਟਰਾਈ ਕਰਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਜੀ।